ਦੇਖੋ ਦੇਖੋ ਦੋਸਤੋ, ਆਪਾਂ ਬੀਜਦੇ ਹਾਂ ਸਰ੍ਹੋਂ ਨਵੀਂ ਤਕਨੀਕ ਨਾਲ। ਬੀਜ ਵੀ ਬਹੁਤ ਵਧੀਆ ਬੀਜ ਸਰ੍ਹੋਂ ਦਾ ਘਰ ਦਾ ਰੱਖਿਆ ਹੋਇਆ।
ਚਲੋ ਜੀ।
ਤੇ ਬੋਤਲ 'ਚ ਪਾ ਕੇ, ਅੱਗੇ ਹੱਥਾਂ ਨਾਲ ਸਿਆਣੇ ਬੰਦੇ ਹੁੰਦੇ ਪਹਿਲਾਂ ਤਾਂ ਹੱਥਾਂ ਨਾਲ ਬੀਜ ਬੂ ਓਨਾ ਕੁ ਪਾ ਦਿੰਦੇ ਹੁੰਦੇ, ਬਲਦਾਂ ਬੁਲਦਾਂ ਨਾਲ ਬੀਜਦੇ ਹੁੰਦੇ। ਹੁਣ ਤਾਂ ਬੰਦੇ ਹੀ ਬਲਦ ਬਣੇ ਪਏ ਨੇ। ਇਸ ਹਿਸਾਬ ਨਾਲ ਉਹ ਜਿਹੇ ਜਿਹੇ ਟਾਈਮ ਆ ਗਿਆ, ਉਹੋ ਜਿਹੇ ਕੰਮ ਹੋ ਗਏ।
ਇੱਧਰ ਜਾ ਉੱਧਰ।
ਆਹ ਦੇਖੋ, ਹੁਣ ਸਰ੍ਹੋਂ ਹਰ ਲੋਕ ਬੀਜਣੋਂ ਹਟ ਗਏ। ਜਿਹੜਾ ਇਹ ਕੰਮ ਤਾਂ ਨਹੀਂ ਮਾੜਾ ਸੀ ਸਰ੍ਹੋਂ ਦਾ ਯਾਰ, ਹਨਾ ਓਏ? ਫਸਲ ਤਾਂ ਬਹੁਤ ਸੋਹਣੀ ਫਸਲ ਸੀ ਇਹ। ਬਾਕੀ ਐਤਕੀ ਤਾਂ ਰੇਟ ਬਰੂਟ ਬਹੁਤ ਆ ਸਰ੍ਹੋਂ ਦਾ। ਇਹ ਆਹ ਦੇਖ, ਕਨਾਲ ਕੁ ਥਾਂ ਦੀ ਹੂਮ ਲਾ ਸਾਰੀ, 1.5 ਕਨਾਲ ਹਨਾ ਓਏ? ਤੂੰ ਦੇਖੀ ਫਿਰ ਨਜ਼ਾਰੇ ਲਿਆ ਦੂ ਜਮਾ। ਲੈ, ਆਹ ਨਵੀਂ ਤਕਨੀਕ ਵਰਤੀ ਇੱਕ, ਬੋਤਲ 'ਚ ਡਾਟਾ 'ਚ ਗਲੀ ਕੱਢ ਕੇ ਬਸ ਆਪੇ ਕੱਲਾ ਕੱਲਾ ਦਾਣਾ ਡਿੱਗੀ ਜਾਂਦਾ, ਨਾ ਕਿਸੇ ਨੂੰ ਪੁੱਛਣ ਦੀ ਲੋੜ, ਨਾ ਦੱਸਣ ਦੀ ਲੋੜ ਆ। ਵਾਹਣ ਵੂਹਣ ਵਧੀਆ ਬਣਿਆ ਹੋਇਆ। ਅੱਗੇ ਬਲਦਾਂ ਰੱਖਦੇ, ਬਲਦਾਂ ਨੂੰ ਖਿੱਚੀ ਫਿਰਦੇ। ਹੁਣ ਤਾਂ ਯਾਰ ਨਵੀਆਂ ਗੱਡੀਆਂ, ਨਵੇਂ ਪਟੋਲੇ ਵਾਲਾ ਕੰਮ ਹੀ ਹੋ ਗਿਆ। ਖਿੱਚ ਕੇ ਰੱਖ ਕੰਮ ਨੂੰ। ਪਾਣੀ 'ਚ ਭਰ ਲੈਂਦਾ ਨਾ ਉਹਨੂੰ ਸਰੋਂ ਬੋਤਲ ਜੀ ਨੂੰ ਯਾਰ। ਹਾਂ ਓਏ, ਭਰ ਕੇ ਇਹਨੂੰ ਫੇਰ ਚਲਾ ਕੰਮ।
ਭਰਾਂਗੇ।
ਆਹ ਗੇੜਾ ਲੱਗ ਜੂਗਾ।
ਇਹ ਜਿਹੜੀ ਇੰਨੀ ਸਰੋਂ ਪਾ ਕੇ ਫੇਰ ਤੇ ਭੈਣ ਨਹੀਂ ਮੇਰਾ ਕਿੱਲੇ 'ਚ 100 ਗ੍ਰਾਮ ਪਾਈ ਜਾਂਦਾ।
<laughs> ਲੋਕ ਬੀਜਣੋਂ ਹਟ ਗਏ ਬਾਈ ਸਰੋਂ ਯਾਰ, ਹਨਾ? ਦੱਸਿਓ ਬਾਈ ਜਰੂਰ ਸਾਰੇ। ਤੇ ਸਰੋਂ ਦੀ ਖੇਤੀ ਆਪਦੇ ਘਰ ਦੇ ਤੇਲ ਵਰਗਾ ਨਜ਼ਾਰਾ ਨਹੀਂ ਹੈਗਾ। ਵਾ ਮੁੱਲ ਦੇ ਖਾਈਏ ਨਾ, ਇੱਥੇ ਸਰੋਂ ਤੇ ਡਿੱਗਿਆ ਅੰਦਰ ਵੀ ਗੇੜੇ ਲਾਉਣੇ ਪੈਣਗੇ, ਸਿਰੇ ਪੈੜੇ, ਸਿਰੇ ਪੈੜੇ ਲਾਉਣੇ ਪੈਣਗੇ।
ਠੀਕ ਹੈ, ਬਲਦ ਥੋੜਾ ਅਟਕੇ ਨਾ ਚੱਲਿਆ ਕਰ ਬਲਦ।
ਹੌਲੀ, ਬਲਦ ਬੜਾ ਤੇਜ਼ ਚੱਲਦਾ ਥੋੜਾ ਜਿਹਾ, ਬਲਦ ਤੇਜ਼ ਆ ਥੋੜਾ ਜਿਹਾ।
ਬਲਦ ਤੇ ਜਨ ਫਿਰ ਜਿਹੜਾ ਹੁਣ ਇਹ ਲਿਆਇਆ ਹੁੰਦਾ ਪਹਿਲਾਂ ਫਿਰ
<laughs> ਇੱਕ ਟਾਈਮ ਦੇ ਹਿਸਾਬ ਨਾਲ ਹੀ ਹੁੰਦੀਆਂ ਗੱਲਾਂ। ਉਹ ਰੱਖ ਨੇੜੇ ਨੂੰ, ਬਸ ਇੱਥੇ ਤਾਂ ਠੀਕ ਖਰ। ਬੜਾ ਸੰਘਣਾ ਵੀ ਕੰਮ ਨਹੀਂ ਕਰਦਾ ਹੁੰਦਾ।
ਠੀਕ ਹੋਇਆ।
ਨਹੀਂ, ਬੜਾ ਸੰਘਣਾ ਵੀ ਨਹੀਂ ਕੰਮ ਕਰਦਾ। ਇੱਥੇ ਚੱਲ। ਬਲਦਾਂ ਵਾਲਾ ਕੰਮ ਬੰਦਿਆਂ ਤੋਂ ਲੈਂਦੇ ਆ ਹੁਣ। ਅੱਗੇ ਬਲਦਾਂ ਨੂੰ ਪਾਲਦੇ, ਪਾਉਂਦੇ ਨੀਰਾ ਚਾਰਾ, ਹੁਣ ਉਹ ਬੰਦੇ ਪਰਦਾਰੂ ਖੁਰਾਕ ਉਹੀ ਬੰਦੇ ਭਾਲਦੇ ਹੱਥ ਨੇ, ਹਨਾ ਓਏ?
ਰਾਹ ਤਾਂ ਨਹੀਂ, ਮੇਰਾ ਕੰਮ ਨਿਬੜੀ ਜਾਂਦਾ ਜੀ, ਮੈਂ ਤਾਂ ਆਹ ਵੀ ਨਿਬੜ ਗਿਆ, ਆਹ ਵੀ ਨਿਬੜ ਗਿਆ।
ਹੈਂ?
ਆਪ ਕਹਿੰਦਾ ਅੱਜ ਦਿਨ ਮਾੜਾ ਹੈ। ਦਿਨ ਕਹਿੰਦਾ ਸਾਡੇ ਪਾਸੇ
ਦਿਨ ਕੋਈ ਮਾੜਾ ਨਹੀਂ ਹੁੰਦਾ, ਦਿਨ ਸਾਰੇ ਚੰਗੇ ਹੁੰਦੇ ਆ, ਪਰ ਸਰੋਂ ਲੋਕ ਬੀਜਣੋਂ ਹਟ ਗਏ। ਜੇ ਸਰੋਂ ਬੀਜਦੇ ਹੁਣ ਰਹਿਣ ਨਾ, ਵਧੀਆ ਘਰ ਦਾ ਤੇਲ ਸਾਰਾ ਕੁਛ ਨਜ਼ਾਰੇ ਵਾਲੀ ਚੀਜ਼ ਹੈ। ਔਰ ਰਿਫਾਈਂਡ ਜ਼ਿਆਦਾ ਘਰੇ ਵਾੜਨੇ ਨਹੀਂ ਚਾਹੀਦਾ। ਮੈਂ ਨਹੀਂ ਲਿਆਂਦਾ ਕਿਤੇ। ਖੜ ਜਾ ਓਏ, ਖੜ ਜਾ, ਖੜ ਜਾ, ਖੜ ਜਾ।
ਖੜ ਜਾ।
ਪਾਈਆ ਤੇਰੀ ਦਾੜੀ ਤੇ
ਵੀ ਪਾਉਣ ਵਾਲਾ
ਬੀ ਮੁੱਕ ਗਿਆ, ਬੀ
ਲਾ ਦੇ,
ਵੀ ਪਾ ਲਈਏ ਭਾਈ।
ਕਾਰਖਾਨੇ 'ਚ ਬੀ ਮੁੱਕ ਗਿਆ।
ਪਾਈਆ ਦਾ ਤੇਰੀ ਦਾੜੀ ਤੇ ਲਾ ਦੇ, ਤੇਰੇ ਘਰ ਦਾ ਹੋਵੇ
<laughs> ਹਰ ਇੱਕ ਦੇ ਦਾੜੀ ਕੇਸ ਰੱਖਿਆ ਜਿਹਦੇ ਉਹਦਾ ਤੇਲ ਲੱਗੂ ਲੱਗੂ। ਆਹ ਦੇਖੋ, ਆਹ ਸਰੋਂ ਆਪਣੀ ਘਰ ਦੀ। ਇਹਦਾ ਦੇਖੀ ਤੇ ਬੜੀ ਤਕੜੀ ਸਰੋਂ ਦਾ ਬੀਜ ਆ, ਪਤਾ ਨਹੀਂ ਕਿਵੇਂ ਮਿਲਿਆ ਸੀ ਸਾਨੂੰ ਇਹ, ਐਂ ਵੀ ਨਹੀਂ ਯਾਦ ਆਪ ਨੂੰ। ਤੇ ਗਾਹਾਂ ਵਾਸਤੇ ਮਿਲ ਸਕਦਾ ਕਿਸੇ ਨੂੰ ਲੈਣਾ ਹੋਇਆ ਜੇ। ਐਤਕੀ ਤਾਂ ਅਸੀਂ ਖੈਰ ਘਾਣੀਆਂ ਘੂਣੀਆਂ ਹੁਣ ਕਢਾ ਲਈਆਂ, ਆਪਦੇ ਜੋਗਰੇ ਰੱਖਿਆ ਸੀ।
ਊਂ ਬੀਜ ਬਹੁਤ ਸੋਹਣਾ ਇਹ। ਪਾ ਕਰਾਂ ਬੋਤਲ ਭਰ। ਲਿਆਂਦਾ ਕਰਾਂ ਆਪਣਾ ਖਜ਼ਾਨਾ ਦੁਬਾਰੇ। ਆਹ ਦੇਖੋ, ਇਹ ਹੈ ਵੀ ਭਾਈ ਨਵੀਂ ਤਕਨੀਕ। ਵਧੀਆ ਚੀਜ਼ ਹੈ ਵੈਸੇ, ਘਰ ਹੱਥ ਨਾਲ ਬੀ ਕਈ ਵਾਰੀ ਘੱਟ ਵੱਧ ਪੈ ਜਾਂਦਾ ਹੈ। ਇਹਦੇ ਨਾਲ ਨਾ ਬੀ ਘੱਟ ਪਵੇ ਨਾ ਵੱਧ ਪਵੇ। ਡਾਟੇ 'ਚ ਦੋ ਗਲੀਆਂ ਕਰ ਲਈਆਂ, ਓਨਾ ਕੁ ਦਾਣਾ ਦਾਣਾ ਡਿੱਗੀ ਜਾਂਦਾ ਹੈ ਤੇ ਬੀਜੀ ਜਾਂਦਾ ਹੈ ਨਾ। ਬਹੁਤ ਵਧੀਆ ਇਹ ਵੀ ਤਕਨੀਕ ਕੱਢੀ ਹੈ ਕਿਸੇ ਨੇ, ਖੋਜ ਕਰੀ ਹੈ। ਦਿਮਾਗੀ ਬੰਦੇ ਖੋਜਾਂ ਕਰ ਲੈਂਦੇ ਆ। ਦੁਬਾਰੇ ਸਿਰੇ ਤੇ ਲਾਉਣੇ ਪੈਣਗੇ ਮਿੱਤਰਾ, ਇੱਧਰ ਵੀ ਉੱਧਰ ਵੀ ਲਾਉਣੇ ਪਊ, ਇੱਕ ਦੋ, ਇੱਕ ਗੇੜਾ। ਪਰੇ ਤੋਂ ਕਰ ਲਾ, ਮਾੜਾ ਬਿਰਲਾ ਕਰ ਲਾ ਓਏ।
ਚੱਲ ਵੀ।
ਮਾੜਾ ਬਿਰਲਾ ਕਰ ਲੈਂਦਾ ਓਏ।
ਮਾੜਾ ਬਿਰਲਾ ਰੱਖ, ਕਸੀਆ ਪੈਂਦਾ ਰੱਖ।
ਬਿਰਲਾ ਰੱਖ ਬਾਈ, ਇਹ ਤਾਂ ਸਰ੍ਹੋਂ ਫਸ ਜਾਂਦੀ, ਇਹਦਾ ਬੜਾ ਭੈਣ ਚੋਦ ਦੀ ਐਡੀ ਐਡੀ ਜਾਂਦੀ, 7-7 ਫੁੱਟ ਕੱਦ ਹੋ ਜਾਂਦਾ ਇਹਦਾ। ਹੈਂ?
ਹੋਰ ਬਿਰਲਾ ਰੱਖ।
ਬਸ ਤੈਨੂੰ 2 ਫੁੱਟ, 1.5 ਫੁੱਟ ਤੇ ਰੱਖ ਯਾਰ ਕੱਦ ਇਹਦਾ, ਆਹ ਗੇੜਾ ਜਿਹਾ।
ਆਪਾਂ ਬਾਹਲੀ ਸੰਘਣੀ ਬੀਜੀ ਜਾਵਾਂਗੇ।
1.5 ਕੁ ਫੁੱਟ ਤੇ ਤਾਂ ਰੱਖ।
ਬਾਹਲੀ ਲੱਕੂ, ਬਾਹਲੀ ਸੰਘਣੀ।
ਨਾ ਨਾ, ਬਾਹਲੀ ਸੰਘਣੀ ਪੱਟੀ ਜਾਊ, ਕੋਈ ਗੱਲ ਨਹੀਂ। ਉਹ ਤਾਂ ਕਸੀਆ ਲੰਘ ਜਾਂਦਾ ਗੁੱਡਣ ਵੇਲੇ। ਪਰ ਕਿ ਜੇ ਬਿਰਲੀ ਰਹਿ ਗਈ ਫੇਰ ਕੋਈ ਹੱਲ ਨਹੀਂ ਨਾ ਹੈਗਾ। ਬਿਰਲੀ ਵੀ ਹੋ ਜਾਂਦੀ ਹੈ। ਉੱਥੇ ਤੇਜੀ ਬੀਜੀ ਬੈਠਾ ਹੈਗਾ, ਬਾਹਲੀ ਵਧੀਆ ਹੋਈ ਹੈ। ਅੱਗੇ ਲੋਕ ਐ ਲੋਟ ਵੱਟਾਂ ਲਵੇ ਲਾ ਦਿੰਦੇ, ਉਹਦਾ ਕੋਈ ਫਾਇਦਾ ਨਹੀਂ ਵੱਟਾਂ ਲਵੇ ਲਾਏ ਦਾ, ਤਾਂ ਕਣਕ 'ਚ ਤੇਲਾ ਪੈ ਜਾਂਦਾ। ਸਰ੍ਹੋਂ ਤਾਂ ਜੇ ਕਿਸੇ ਨੇ ਬੀਜਣੀ ਹੈ ਸਪੈਸ਼ਲੀ ਬੀਜੇ, ਹਨਾ ਰਾਜੇ? ਵੱਟਾਂ ਲਵੇ ਲਾਏ ਦਾ ਕੋਈ ਫਾਇਦਾ ਨਹੀਂ, ਵੱਟਾਂ ਤੇਲਾ ਪੈ ਜਾਂਦਾ ਐਵੇਂ, ਮਗਰੋਂ ਫਿਰ ਵੱਢਣ ਵੇਲੇ ਵੀ ਤੰਗ ਹੁੰਦੇ ਆ, ਕਣਕ ਦੇ ਬੂਝੇ ਡਿੱਗ ਪੈਂਦੇ ਨੇ, ਫੇਰ ਉਹ ਭੁਰੀ ਜਾਂਦੀ ਹੈ ਕਣਕ। ਨਾ ਨਾ, ਜੇ ਬੀਜੇ ਸਪੈਸ਼ਲ ਬੀਜੇ, ਨਹੀਂ ਇਹਨੂੰ ਬੀਜੇ ਹੀ ਨਾ ਫਿਰ। ਥੋੜ੍ਹਾ ਥਾਂ ਰੱਖ ਲੈ, ਕਨਾਲ ਥਾਂ ਦੀ ਮੁੱਕਦੀ ਨਹੀਂ। ਛੋਟੇ ਪਰਿਵਾਰ ਨੂੰ ਕਨਾਲ ਥਾਂ ਤਾਂ ਮੁੱਕਦੀ ਨਹੀਂ ਯਾਰ। ਹੈਂ? ਜੇ ਚੰਗਾ ਬੀ ਹੋਵੇ ਨਾ, ਐ ਨਹੀਂ ਪਤਾ ਕਨਾਲ ਚ ਇਹੋ ਜਿਹੀ 4-5 ਮਣ ਹੋ ਜੇ।
ਹਾਂ, 3 ਮਣ ਤਾਂ ਹੋਈ।
ਆ ਝਾੜ ਦੇ ਉਹ ਕੰਡ ਜਿਹਾ। ਚੱਲ ਵੀ। ਚਲੋ ਵੀ ਆਪਾਂ ਹੁਣ ਇਹਨਾਂ ਨਾਲ ਸਰ੍ਹੋਂ ਅੱਜ ਦਾ ਕਰਕੇ ਇਹਨਾਂ ਦਾ ਸਾਂਝਾ ਕੰਮ, ਉਹ ਤੋਂ ਬਾਅਦ ਚੱਲਦੇ ਆ ਘਰ ਨੂੰ। ਦੇਖੋ, ਐ ਲੋਟ ਸੁੱਟਦਾ ਇਹ, ਐ ਕੱਲਾ ਕੱਲਾ ਦਾਣਾ। ਇਹ ਗਿਣ ਗਿਣ ਦਾਣੇ ਸੁੱਟਦੀ ਇਹ, ਗਿਣ ਗਿਣ। ਬੋਤਲ ਹੈ ਇਹ, ਬੋਤਲ। ਬੋਤਲ ਦੇ ਮਾਰਦਾ ਹਲਾ ਕੁਛ 100 ਦੀ 100 ਕੁਛ ਕਰ ਦਿੰਦਾ। ਬੋਤਲ ਤਾਂ ਭੈਣ ਨਹੀਂ ਬੰਦੇ ਮਰਵਾ ਦਿੰਦੀ ਹੈ ਯਾਰ। ਸਰ੍ਹੋਂ ਵਜਾਉਂਦੀ ਆ, ਸਰ੍ਹੋਂ ਬੋਤਲ ਹੀ ਵਜਾਉਂਦੀ ਆ ਇਹ। ਹੈਂ? ਬਾਕੀ ਬਲਦ ਸਾਡਾ ਬਹੁਤ ਤਕੜਾ ਹੈ। ਬਲਦ ਨਰੋਆ ਹੈ, ਬਲਦ ਮਾੜਾ ਨਹੀਂ। ਬਲਦ ਨਹੀਂ ਮਾੜਾ ਭਾਈ। ਬਲਦ ਅਮਰੀਕੀ ਆ ਜਮਾਂ। ਐ ਆ ਜਮਾਂ ਸਿਰੇ ਦਾ ਬਲਦ। ਚਲੋ ਕੱਢੋ ਕੰਮ ਕਰਾਂ। ਭਾਈ ਆਹ ਆਡਾ ਲਾਉਣ ਦਾ ਤਾਂ ਕੋਈ ਫਾਇਦਾ ਨਹੀਂ, ਹਾਂ ਜਗਰਾਜ। ਆਡਾ ਲਾਉਣ ਦਾ ਕੋਈ ਫਾਇਦਾ ਨਹੀਂ, ਜੇ ਬੀਜੇ ਤਾਂ ਸਿੱਧੀ ਬੀਜੇ ਯਾਰ, ਸਪੈਸ਼ਲ। ਘੱਟ ਬੀਜ ਲਓ, ਭਾਵੇਂ ਅੱਧੀ ਕਨਾਲ ਬੀਜ ਲਓ, ਆਪਦੇ ਜੋਗਰੀ ਮੁੱਕਦੀ ਨਹੀਂ ਫਿਰ ਵੀ। ਨਾ ਨਾ, ਜੇ ਚੰਗਾ ਬੀ ਹੋਵੇ ਤਾਂ ਵੱਧ ਵੀ ਹੋ ਜਾਂਦੀ ਹੈ। ਚਲੋ ਠੀਕ ਹੈ ਬਾਈ ਜੀ, ਓਕੇ। ਦੱਸਿਓ ਬਾਕੀ ਜਰੂਰ ਜਿਹੜੇ ਜਿਹੜੇ ਭਰਾਵਾਂ ਨੇ ਬੀਜੀ ਹੈ। ਬਾਕੀ ਸਾਡੇ ਕੰਮ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।